ਹੁਣ ਤੁਸੀਂ ਤਾਂ ਆਪਣੀਆਂ ਮੰਗਾਂ ਦੱਸਤੀਆਂ, ਤੇ ਮੈਂ ਵੀ ਮੰਗ ਪੱਤਰ ਲੈ ਕੇ ਆਇਆ ਇੱਕ ਅੱਜ, ਵੀ ਜੇ ਹੁਣ 13 ਦੀਆਂ 13 ਸੀਟਾਂ ਦਿਓਗੇ ਤਾਂ ਮੇਰੇ ਹੱਥ ਮਜ਼ਬੂਤ ਹੋਣਗੇ। ਮੈਂ ਇਕੱਲਾ ਕਿੰਨਾ ਕੁ ਚਿਰ ਲੜੀ ਜਾਊਂਗਾ ਇਹਨਾਂ ਨਾਲ? ਕਦੇ ਬੀਜੇਪੀ ਨਾਲ ਲੜਨਾ ਪੈਂਦਾ, ਕਦੇ ਗਵਰਨਰ ਨਾਲ ਲੜਨਾ ਪੈਂਦਾ, ਕਦੇ ਕੁਝ ਰੋਕ ਲੈਂਦੇ ਨੇ, ਕਦੇ ਕੁਝ ਰੋਕ ਲੈਂਦੇ ਨੇ। ਕੇਜਰੀਵਾਲ ਸਾਹਿਬ ਤਾਂ ਉਹਨੂੰ ਤਾਂ ਕੰਮ ਹੀ ਨਹੀਂ ਕਰਨ ਦਿੰਦੇ ਦਿੱਲੀ 'ਚ। ਆਹ ਸਕੀਮ ਵੀ ਰੋਕ ਲਓ, ਆਹ ਵੀ ਰੋਕ ਲਓ, ਰਾਸ਼ਨ ਵੀ ਰੋਕ ਲਓ, ਆਹ ਰੋਕ ਲਓ। ਸਾਨੂੰ ਥੋੜ੍ਹਾ ਜਿਹਾ ਫੁੱਲ ਸਟੇਟ ਕਰਕੇ ਰੌਲਾ ਪਾਉਣਾ ਪੈਂਦਾ ਹੈ, ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਤਾਂ ਤੁਸੀਂ ਹੁਣ ਮੇਰਾ ਇਹ ਕੰਮ ਕਰ ਦਿਓ। ਮੇਰਾ ਵੀ ਮੰਗ ਪੱਤਰ ਹੈ ਕਿ ਇਸ ਵਾਰ ਆਪਣੇ ਦੋਸਤਾਂ ਮਿੱਤਰਾਂ ਨੂੰ, ਸਾਰੇ ਇੰਡਸਟਰੀਸਟਾਂ ਨੂੰ ਕਹੋ ਕਿ ਇਸ ਵਾਰ 13-0 ਹੋ ਗਿਆ ਜੇ ਪੰਜਾਬ ਚੋਂ ਐਮਪੀ ਦੀਆਂ ਇਲੈਕਸ਼ਨਾਂ 'ਚ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪਊ ਕਿ ਪੰਜਾਬ ਦਾ ਇੱਕ ਵੀ ਪੈਸਾ ਰੋਕ ਸਕੇ।
ਚਾਹੇ ਜਿਹੜੀ ਮਰਜ਼ੀ ਸਰਕਾਰ ਆ ਜਾਏ ਸੈਂਟਰ 'ਚ, ਸਾਡਾ ਕੰਮ ਹੈ ਪੰਜਾਬ ਵਾਸਤੇ ਪੈਸੇ ਲੈ ਕੇ ਆਉਣਾ, ਸਾਡੇ ਆਪਣੇ ਹੱਕ ਲੈ ਕੇ ਆਉਣਾ। ਆਰਡੀਐਫ ਦਾ 5500 ਕਰੋੜ ਰੋਕੀ ਬੈਠੇ ਨੇ ਜੀ। ਆਰਡੀਐਫ ਦਾ, ਆੜ੍ਹਤੀ ਐਸੋਸੀਏਸ਼ਨ ਵਾਲੇ ਬੈਠੇ ਆ। ਉਹ ਪੈਸਾ ਕਿੱਥੇ ਲੱਗਣਾ? ਮੰਡੀਆਂ ਨੂੰ ਅਪਗ੍ਰੇਡ ਕਰਨ ਤੇ ਲੱਗਣਾ ਹੈ ਪੈਸਾ। ਮੰਡੀਆਂ ਦਾ, ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ। ਕੈਪਟਨ ਅਮਰਿੰਦਰ ਨੇ ਕਿਤੇ ਹੋਰ ਵਰਤ ਲਿਆ, ਗਲਤ ਵਰਤ ਲਿਆ, ਉਹਨਾਂ ਨੇ ਪੈਸੇ ਰੋਕ ਲਏ। ਅਸੀਂ ਉਹਨਾਂ ਨੂੰ ਕਿਹਾ ਜਾ ਕੇ ਕਿ ਜਨਾਬ, ਕਿਸੇ ਹੋਰ ਦੀ ਗਲਤੀ ਦਾ ਸਾਨੂੰ ਕਿਉਂ ਤੁਸੀਂ ਸਜ਼ਾ ਦੇ ਰਹੇ ਹੋ? ਕਹਿੰਦੇ ਅਮੈਂਡਮੈਂਟ ਕਰੋ ਕਾਨੂੰਨ 'ਚ, ਕਰਤੀ, ਵਿਧਾਨ ਸਭਾ 'ਚ ਕਰਤੀ ਕਿ ਇਹ ਪੈਸਾ ਸਾਰਾ ਮੰਡੀਆਂ ਨੂੰ ਅਪਗ੍ਰੇਡ ਕਰਨ ਵਾਸਤੇ ਤੇ ਉਹਦੀਆਂ
ਸੜਕਾਂ ਨੂੰ ਅਪਗ੍ਰੇਡ ਕਰਨ ਵਾਸਤੇ ਹੀ ਲੱਗੂਗਾ। ਫਿਰ ਰੋਕੀ ਬੈਠੇ। 5500 ਕਰੋੜ ਰੁਪਈਆ ਕੱਲੇ ਆਰਡੀਐਫ ਦਾ ਹੈ। ਨੈਸ਼ਨਲ ਹੈਲਥ ਮਿਸ਼ਨ ਦਾ 800 ਕਰੋੜ ਰੁਪਈਆ,
ਜੀਐਸਟੀ ਦੇ ਪੈਸੇ ਰੋਕੀ ਬੈਠੇ ਆ। ਸਾਡਾ 8000 ਕਰੋੜ ਰੁਪਈਆ ਰੋਕੀ ਬੈਠੇ ਆ। ਕੋਈ ਕਾਰਨ ਨਹੀਂ ਵੈਸੇ ਈ, ਕਿਉਂਕਿ ਸਾਡੀ ਕੀ ਗੱਲ ਵੀ ਅਸੀਂ ਤੁਹਾਨੂੰ ਦੇਸ਼ ਲੈ ਕੇ ਦਿੱਤਾ, ਕੁਰਬਾਨੀਆਂ 80% ਤੋਂ ਵੱਧ ਸਾਡੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ 'ਚ।
ਸਰਕਾਰ ਨਹੀਂ ਹੈ ਕਹਿੰਦੇ ਉੱਥੇ।
ਉਹ ਆਜ਼ਾਦ ਦੇਸ਼ ਦੇ ਤੁਸੀਂ ਪ੍ਰਧਾਨ ਮੰਤਰੀ ਬਣ ਗਏ, ਪ੍ਰਧਾਨ ਮੰਤਰੀ ਬਣ ਕੇ ਤੇ ਤੁਸੀਂ 26 ਜਨਵਰੀ ਤੇ 15 ਅਗਸਤ ਤੋਂ ਪੰਜਾਬ ਦੀ ਝਾਕੀ ਕੱਢਤੀ ਯਾਰ।
ਕਦੇ ਇਹ ਨਹੀਂ ਆ ਸਕਦੀ ਪੰਜਾਬ ਦੀ ਝਾਕੀ, ਕੈਂਸਲ, ਰਿਜੈਕਟ।
ਕੌਣ ਕੌਣ ਸੀ ਉਸ ਝਾਕੀ 'ਚ? ਉਹ ਸ਼ਹੀਦ ਆਜ਼ਮ ਭਗਤ ਸਿੰਘ ਸੀ, ਲਾਲਾ ਲਾਜਪਤ ਰਾਏ ਸੀ, ਆ ਢੁੱਡੀਕੇ ਨਾਲ ਹੀ ਪਿੰਡ ਪੈਂਦਾ ਹੈ। ਉਹਦੇ 'ਚ ਕਰਤਾਰ ਸਿੰਘ ਸਰਾਭਾ ਸੀ, ਉਹ ਸਰਾਭਾ ਨਾਲ ਹੀ ਪਿੰਡ ਪੈਂਦਾ ਹੈ। ਉਹ 'ਚ ਰਾਜਗੁਰੂ ਸੁਖਦੇਵ ਹੋਰੀਂ ਸੀ, ਉਹ 'ਚ ਜਲਿਆਂਵਾਲਾ ਬਾਗ ਸੀ ਸਾਕਾ। ਕਿਉਂ, ਕੌਣ ਹੁੰਦੇ ਨੇ ਇਹ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਇਹ ਕੌਣ ਹੁੰਦੇ ਨੇ ਬਾਬੂ ਉਹਨਾਂ ਦੇ, ਜਿਹੜੇ ਲਾਲਾ ਲਾਜਪਤ ਰਾਏ ਜੀ ਨੂੰ ਰਿਜੈਕਟ ਕਰ ਦੇਣਗੇ ਉਹਨਾਂ ਦੀ ਕੁਰਬਾਨੀ ਨੂੰ?
ਕਾਰਨ ਨਫ਼ਰਤ ਕਰਨੀ ਹੈ ਪੰਜਾਬ ਨਾਲ। ਪੈਸੇ ਰੋਕ ਲਓ ਇਹਨਾਂ ਦੇ, ਕੋਈ ਗੱਲ ਨਹੀਂ, ਪੰਜਾਬ ਤਾਂ ਦੁਬਾਰੇ ਖੜ੍ਹਾ ਹੋ ਜਾਊਗਾ, ਅਸੀਂ ਕਰ ਲਾਂਗੇ। ਤੁਸੀਂ ਮੈਨੂੰ ਮੌਕਾ ਦਿੱਤਾ ਹੈ, ਇਮਾਨਦਾਰ ਸਰਕਾਰ ਹੈ, ਮੈਂ ਇਸ ਗੱਲ ਦੀ ਗਾਰੰਟੀ ਲੈਨਾ। 2 ਸਾਲ ਹੋਣ ਵਾਲੇ ਨੇ, 1 ਰੁਪਈਏ ਦਾ ਵੀ ਮੇਰੇ ਤੇ ਤੁਸੀਂ ਲਾ ਦਿਓ, 1 ਰੁਪਈਏ ਦਾ ਵੀ। ਮਤਲਬ ਜੇ ਪੈਸੇ ਕਮਾਉਣੇ ਹੁੰਦੇ, ਮੈਂ ਉਧਰੋਂ ਕਿਹੜਾ ਘੱਟ ਕਮਾਉਂਦਾ ਸੀ? ਸਭ ਤੋਂ ਮਹਿੰਗਾ ਕਲਾਕਾਰ ਸੀ ਮੈਂ। ਮੈਨੂੰ ਕੀ ਲੋੜ ਸੀ ਇੱਥੇ ਆ ਕੇ ਛੱਡਣ ਦੀ?
ਮੈਨੂੰ ਕੀ ਉਹਨੂੰ ਛੱਡਣ ਦੀ ਲੋੜ ਸੀ ਇੱਥੇ ਇਹਨਾਂ ਤੋਂ ਰੋਜ਼ ਗਾਲਾਂ ਖਾਣ ਦੀ? ਤੜਕੇ ਉੱਠ ਕੇ ਲੱਗ ਜਾਂਦੇ ਮਜੀਠੀਏ ਹੋਰੀਂ,
ਭਗਵੰਤ ਮਾਨ ਆਏ ਆ, ਇਹ ਆਏ ਆ।
ਜਦੋਂ ਮੈਂ ਕਲਾਕਾਰ ਸੀ, ਪੀਟੀਸੀ ਚੈਨਲ ਤੇ ਆਉਂਦਾ ਸੀ, ਉਦੋਂ ਇਹਦੇ
ਵਰਗਾ ਕੋਈ ਬੰਦਾ ਨਹੀਂ, ਇਹ ਤਾਂ ਕਮਾਲ ਹੈ।
ਜਦੋਂ ਮੈਂ ਇਹਨਾਂ ਦੀਆਂ ਕੁਰਸੀਆਂ ਖੋਲ੍ਹੀਆਂ, ਕਹਿੰਦੇ
ਇਹਦੇ ਜਿੰਨਾ ਤਾਂ ਮਾੜਾ ਹੀ ਨਹੀਂ ਕੋਈ, ਇਹ ਤਾਂ ਬਹੁਤ ਗਲਤ ਹੈ। ਲੈ ਦੱਸੋ, ਹੱਦ ਹੈ ਯਾਰ।
ਸੋ ਇਹਨਾਂ ਨੂੰ ਥੋੜਾ ਸਬਕ ਸਿਖਾਓ। ਤੁਸੀਂ ਵੀ ਥੋੜਾ ਜਿਹਾ ਸੋਚੋ ਕਿ ਆਪਾਂ ਨੂੰ ਚਾਹੀਦਾ ਕੀ ਹੈ। ਆਪਾਂ ਨੂੰ ਇਨਸੈਂਟਿਵ ਚਾਹੀਦੇ ਹੈ, ਆਪਾਂ ਨੂੰ ਸਾਡੀ ਇੰਡਸਟਰੀ ਗਰੋਥ ਹੋਣੀ ਚਾਹੀਦੀ ਹੈ।
ਕਿਸਾਨਾਂ ਦੀਆਂ ਮੰਗਾਂ ਵੀ ਆਪਾਂ ਪੂਰੀਆਂ ਕਰਨੀਆਂ, ਕਿਉਂਕਿ ਸਾਈਕਲ ਹੈ। ਜੇ ਪੰਜਾਬ ਦੇ ਪਿੰਡਾਂ 'ਚ ਫਸਲਾਂ ਹੀ ਨਹੀਂ ਹੋਣਗੀਆਂ ਜਾਂ ਉਹਨਾਂ ਦਾ ਭਾਅ ਨਹੀਂ ਮਿਲੂਗਾ, ਉਹ ਸ਼ਹਿਰ ਕੀ ਕਰਨ ਆਉਣਗੇ? ਸ਼ਹਿਰ ਨਹੀਂ ਆਉਣਗੇ ਤਾਂ ਮੋਗੇ ਵਰਗੇ ਬਾਜ਼ਾਰ, ਮੁੱਲਾਂਪੁਰ ਦਾਖੇ ਵਰਗੇ ਛੋਟੇ ਛੋਟੇ ਬਾਜ਼ਾਰ ਸੁੰਨੇ ਹੋ ਜਾਣਗੇ, ਉੱਥੇ ਵਿਕਰੀ ਨਹੀਂ ਹੋਊਗੀ ਜਦੋਂ ਲੋਕਾਂ ਕੋਲ ਪੈਸੇ ਹੈ ਨਹੀਂ।
ਇਹ ਸਾਰਾ ਸਾਈਕਲ ਹੈ। ਸੋ ਸਾਰੇ ਸਾਈਕਲ ਨੂੰ ਠੀਕ ਕਰਨਾ ਆਪਾਂ। ਸੋ ਮੈਂ ਤੁਹਾਡੇ ਕੋਲੇ ਆਇਆ ਕਿ ਆਉਣ ਵਾਲੇ ਦਿਨਾਂ 'ਚ ਹੁਣ ਇਲੈਕਸ਼ਨ ਮੋਡ 'ਚ ਜਾਊਗਾ ਦੇਸ਼, ਤਾਂ ਮੈਂ ਦੁਬਾਰੇ ਵੀ ਆਉਂਗਾ। ਮੈਂ ਤੁਹਾਨੂੰ ਇਹੀ ਕਹਿਣ ਆਉਂਗਾ, ਗੰਦਗੀ ਸਾਫ਼ ਕਰ ਦਿਓ। ਆਪਣੇ ਕੋਲ ਗੰਦਗੀ ਸਾਫ਼ ਕਰਨ ਵਾਲਾ ਯੰਤਰ ਹੈਗਾ ਝਾੜੂ, ਸਾਫ਼ ਕਰ ਦਿਓ। ਪਹਿਲਾਂ ਵੀ ਤਾਂ ਤੁਸੀਂ ਕੀਤਾ ਹੀ ਹੈ ਕੰਮ।
ਪਹਿਲਾਂ ਵੀ ਤਾਂ ਬੈਠੇ ਨੇ ਜਿਹੜੇ ਤੁਸੀਂ ਕੌਣ ਲੱਗਦਾ ਨੇ ਜੋ ਕੋਈ ਵੀ ਪੋਲੀਟੀਕਲ ਬੈਕਗ੍ਰਾਉਂਡ ਵਾਲਾ ਹੈਗਾ? ਆਮ ਘਰਾਂ ਦੇ ਧੀਆਂ ਪੁੱਤ ਨੇ। ਐਸੇ ਗੱਲ ਤੋਂ ਦੁਖੀ ਨੇ ਵੀ ਆਮ ਘਰਾਂ ਧੀਆਂ ਪੁੱਤ ਕਿਉਂ ਆ ਗਏ।
ਤੁਹਾਨੂੰ ਵੀ ਹੱਕ ਹੈ ਜੀ,
ਜਿਹਨੂੰ ਮਰਜ਼ੀ ਚੁਣੋ,
ਡੈਮੋਕ੍ਰੈਟਿਕ ਰਾਈਟ ਹੈ।
ਇਹ ਥੋੜੀ ਹੈ ਕਿ ਤੁਸੀਂ ਰਜਿਸਟਰੀ ਕਰਾ ਲਈ ਵੀ ਇਹਨਾਂ ਨੂੰ
ਵੋਟਾਂ ਪਾਉਣੀਆਂ ਹੀ ਪਾਉਣੀਆਂ ਨੇ। ਕਿਉਂ ਕਰਾ ਲਈ? ਜਿਹੜਾ ਚੰਗਾ ਕੰਮ ਕਰਦਾ ਉਹਨੂੰ ਪਾਓ।
ਮੈਂ ਅੱਜ ਕਹਿਣਾ, ਪਹਿਲਾਂ ਅਰਵਿੰਦ ਕੇਜਰੀਵਾਲ ਜੀ ਦਾ ਮੈਂ
ਹੈਰਾਨ ਮੰਨ ਗਿਆ ਸੀਗਾ ਉਸ ਵੇਲੇ
2020 ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਸੀ, ਇਲੈਕਸ਼ਨ ਤੋਂ 2 ਮਹੀਨੇ ਪਹਿਲਾਂ
ਟੀਵੀ ਤੇ ਆ ਕੇ ਕਹਿਤਾ ਦਿੱਲੀ 'ਚ ਕਿ दिल्ली वालों, अगर मेरे 4.75 साल के काम अच्छे लगे तो मुझे वोट दे देना, वरना मुझे वोट ना देना। ਆਹ ਕਹਿਣ ਵਾਸਤੇ ਜਿਗਰਾ
ਚਾਹੀਦਾ ਹੈ, ਆਹ ਗੱਲ ਕਹਿਣ ਵਾਸਤੇ।
ਮੈਂ ਵੀ ਤੁਹਾਨੂੰ ਕਹਿਣਾ, ਜੇ ਤੁਹਾਨੂੰ 2 ਸਾਲ ਦੇ ਕੰਮ ਚੰਗੇ ਲੱਗਦੇ ਤਾਂ ਵੋਟ ਪਾ ਦਿਓ, ਨਹੀਂ ਨਾ ਪਾਇਓ। ਤੁਸੀਂ ਕਹਿ ਦਿਓ ਨਹੀਂ, ਭਗਵੰਤ ਮਾਨ ਠੀਕ ਨਹੀਂ ਹੈਗਾ।
ਹਾਂ, ਵੋਟ ਪੈ ਜਾਊਗੀ, ਮੇਰਾ ਵਧੂ ਹੌਸਲਾ। ਇੱਕ ਦੀ ਬਜਾਏ ਮੇਰੇ 13 ਹੱਥ ਹੋਰ ਹੋ ਜਾਣਗੇ। 13 ਇੱਥੋਂ ਆ ਕੁਰੂਕਸ਼ੇਤਰ ਜਿੱਤ ਰਹੇ ਹਾਂ, ਔਰ ਦਿੱਲੀ ਤੋਂ ਵੋਟ ਸੀਟਾਂ ਚਾਰ ਆ ਰਹੀਆਂ ਨੇ ਤੇ ਗੁਜਰਾਤ 'ਚ ਜਿੱਤ ਰਹੇ ਹਾਂ, 10 ਸਾਡੇ ਰਾਜ ਸਭਾ 'ਚ ਹੈਗੇ ਨੇ।
ਸਾਡੇ ਜਦੋਂ 30 35 ਹੋ ਗਏ ਉੱਥੇ, ਤਾਂ ਦੇਖਿਓ ਸਹੀ ਹਿਲਾਉਂਦੇ ਧਰਤੀ ਅਸੀਂ ਕਿ ਸਾਨੂੰ ਹੱਕ ਲੈਣੇ ਆਉਂਦੇ
ਨੇ। ਪਾਸਵਰਡ ਮੈਨੂੰ ਪਤਾ ਹੈ।